ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਟੌਪ ਦੇ ਦੋ ਟੂਰਨਾਮੈਂਟ, ਇੱਕ ਕੱਪ ਦਾ ਦਸ ਲੱਖ ਤੋਂ ਉੱਪਰ ਦਾ ਬਜਟ ਆ, ਉਹ ਟੂਰਨਾਮੈਂਟ ਤੇ ਅੱਜ ਸਿਰੇ ਦੇ ਖਿਡਾਰੀ ਖੇਡਣੇ ਆ, ਤਾਂ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਨਵੇਂ ਆਏ ਆ ਤਾਂ ਲਾਈਕ ਜੋ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਆ ਕਰੋ। ਟੂਰਨਾਮੈਂਟ ਪਹਿਲਾ ਹਸਨਪੁਰ ਧੂਰੀ ਦੇ ਵਿੱਚ ਅੱਜ ਓਪਨ ਦਾ ਟੂਰਨਾਮੈਂਟ ਕਰਵਾਇਆ ਜਾਣਾ। ਤਿੰਨ ਖਿਡਾਰੀ ਬਾਹਰੋਂ ਆ, ਲੱਖ ਪਹਿਲਾ ਇਨਾਮ ਆ ਹਜ਼ਾਰ ਰੱਖਿਆ ਗਿਆ, ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਬੈਸਟ ਰੇਡਰ ਤੇ ਜਾਫੀ ਨੂੰ ਦਿੱਤੇ ਜਾਣੇ ਆ। ਤੇ ਇੱਥੇ ਮੇਰੇ ਵੀਰੋ ਵੱਡੀਆਂ ਟੀਮਾਂ ਬਣ ਕੇ ਪਹੁੰਚ ਰਹੀਆਂ, ਸਿਰੇ ਦੇ ਖਿਡਾਰੀ ਇਸ ਟੂਰਨਾਮੈਂਟ ਤੇ ਖੇਡਣੇ ਆ। ਇਸ ਤੋਂ ਅੱਗੇ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ, ਜੈਸ ਕੱਪ ਦੀਆਂ ਗੱਲਾਂ ਕਾਫੀ ਦਿਨਾਂ ਤੋਂ ਚੱਲ ਰਹੀਆਂ ਸੀ, ਅੱਜ ਭੁਲੱਥ ਜ਼ਿਲ੍ਹਾ ਕਪੂਰਥਲਾ ਮਾਨਮੱਤਾ ਪਿੰਡ ਮੇਰੇ ਵੀਰੋ ਹਰ ਵਾਰੀ ਇਸ ਟੂਰਨਾਮੈਂਟ ਤੇ ਵੱਡੇ ਖਿਡਾਰੀ ਤੇ ਵਧੀਆ ਟੀਮਾਂ ਤੇ ਵਧੀਆ ਹੀ ਇਨਾਮ ਰੱਖੇ ਹੁੰਦੇ ਆ। ਇਸ ਵਾਰ ਵੀ ਵੱਡਾ ਟੂਰਨਾਮੈਂਟ, ਸਾਢੇ ਚਾਰ ਲੱਖ ਰੁਪਏ ਪਹਿਲਾ ਇਨਾਮ ਰੱਖਿਆ ਗਿਆ, ਦੂਜਾ ਇਨਾਮ ਸਾਢੇ ਤਿੰਨ ਲੱਖ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ। ਸੈਮੀ ਫਾਈਨਲ ਦੇ ਵਿੱਚ ਵੀ ਇੱਕ ਲੱਖ ਪੱਚੀ ਪੱਚੀ ਹਜ਼ਾਰ ਜੋ ਹਾਰਨੀਆਂ ਟੀਮਾਂ ਉਹਨਾਂ ਨੂੰ ਦਿੱਤਾ ਜਾਣਾ ਤੇ ਲੱਖ ਲੱਖ ਰੁਪਈਆ ਕੁਆਟਰ ਫਾਈਨਲ ਦੇ ਵਿੱਚ ਰੱਖਿਆ ਗਿਆ। ਅੱਠ ਅੰਤਰਰਾਸ਼ਟਰੀ ਕਲੱਬਾਂ ਖੇਡਣੀਆਂ, ਸਿਰੇ ਦੀਆਂ ਟੀਮਾਂ ਤੇ ਖਿਡਾਰੀਆਂ ਦੀ ਗੱਲ ਕਰੀਏ, ਮਾਲਵਾ ਦੀ ਟੀਮ ਦੇ ਵਿੱਚ ਸ਼ਰਨਾ ਡੱਗੋ ਰਮਾਣਾ ਤੁਹਾਨੂੰ ਦੇਖਣ ਨੂੰ ਮਿਲਣਾ ਮੇਰੇ ਵੀਰੋ, ਵੱਡੀ ਟੀਮ। ਕੁਲਵੀਰ ਜਟਾਣੇ ਵਾਲਾ ਇਸ ਟੀਮ ਦੇ ਵਿੱਚ ਖੇਡਣਾ, ਜਾਣੀ ਕਿ ਮਾਲਵੇ ਵਾਲੇ ਵੀ ਕਾਫੀ ਤਗੜੀ ਟੀਮ ਲੈ ਕੇ ਆ ਰਹੇ ਆ। ਗੁਰਪ੍ਰੀਤ ਜੰਗੀਆਣਾ ਹੋ ਗਿਆ ਮੇਰੇ ਵੀਰੋ, ਵੱਡੀ ਟੀਮ ਇਹਨਾਂ ਦੀ ਇਸ ਟੂਰਨਾਮੈਂਟ ਤੇ ਪਹੁੰਚ ਰਹੀ ਆ ਮਾਲਵੇ ਦੀ। ਉਧਰ ਗੱਲ ਕਰੀਏ ਫਰਿਆਦ ਇੰਦਰਜੀਤ,
ਇਹਨਾਂ ਦਾ ਵੀ ਮੇਰੇ ਵੀਰੋ ਪਤਾ ਲੱਗਿਆ ਵੀ ਫਰਿਆ ਇਹਨਾਂ ਨੇ ਵੀ ਕਿਸੇ ਪ੍ਰੋਗਰਾਮ ਤੇ ਜਾਣਾ, ਇਹਨਾਂ ਖਿਡਾਰੀਆਂ ਨੇ ਵੀ, ਇਹਨਾਂ ਮੁੰਡਿਆਂ ਨੇ ਵੀ, ਤਾਂ ਕਰਕੇ ਇਹਨਾਂ ਨੇ ਵੀ ਸ਼ਾਇਦ ਜੋ ਹੈ ਅੱਜ ਨਹੀਂ ਖੇਡਣਾ, ਪਰ ਇਹਨਾਂ ਦੀ ਟੀਮ ਪਹੁੰਚ ਰਹੀ ਆ, ਇਹਨਾਂ ਦੀ ਟੀਮ ਜ਼ਰੂਰ ਖੇਡੂਗੀ।
ਅੱਜ ਇੱਥੇ ਮੇਰੇ ਵੀਰੋ ਸੈਦੋ ਵਾਲੀਏ ਜੱਗੂ ਨੂੰ ਵੀ ਸਕਾਰਪੀਓ ਦਿੱਤੀ ਜਾਣੀ ਆ, ਕਿਉਂਕਿ ਇਹਨੇ ਵੀ ਮੁੰਡੇ ਨੇ ਟੌਪ ਦੀ ਗੇਮ ਦਿਖਾਈ ਆ। ਮੰਨਿਆ ਹੁਣ ਨਹੀਂ ਖੇਡ ਰਿਹਾ ਮੇਰੇ ਵੀਰੋ, ਪਰ ਫਿਰ ਕਰੂਗਾ ਜਲਦੀ ਵਾਪਸੀ। ਤੇ ਮੇਰੇ ਵੀਰੋ ਸ਼ਾਜੀ ਸ਼ਕਰਪੁਰੇ ਹੁਣਿਆਂ ਦੀ ਵੀ ਵੱਡੀ ਟੀਮ ਇਸ ਕਬੱਡੀ ਕੱਪ ਤੇ ਖੇਡਣ ਜਾ ਰਹੀ ਆ। ਡੀਏਵੀ ਕੈਲੀਫੋਰਨੀਆ ਤੇ ਮੇਰੇ ਵੀਰੋ ਬਿਓ ਪਲੈਂਟੀ ਨਿਊਜ਼ੀਲੈਂਡ ਦੀ ਟੀਮ ਵੀ ਵੱਡੀ ਬਣ ਕੇ ਪਹੁੰਚ ਰਹੀ ਆ। ਬੰਟੀ ਟਿੱਬੇ ਵਾਲਾ, ਪਿੰਦੂ ਸੀਚੇਵਾਲ, ਵਾਹਿਗੁਰੂ ਸੀਚੇਵਾਲ, ਸੁੱਖਾ ਮਾਲਾ, ਸੋਨੂ ਗੁੱਜਰ, ਇਹ ਖਿਡਾਰੀ ਮੇਰੇ ਵੀਰੋ ਇਸ ਟੀਮ ਦੇ ਵਿੱਚ, ਜਾਣੀ ਕਿ ਅੱਜ ਸਵਾਦ ਆਉਣਾ ਮੈਚ ਦੇਖਣ ਦਾ, ਅੱਜ ਵੀ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ। ਤੇ ਮੇਰੇ ਵੀਰੋ ਸੁਰਖਪੁਰ ਵਾਲੇ ਵੀ ਇਸ ਇੱਥੇ ਤੁਹਾਨੂੰ ਦੇਖਣ ਨੂੰ ਮਿਲਣੇ ਆ, ਸੁਰਖਪੁਰ ਵਾਲੇ ਵੀ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਪਹੁੰਚਣੇ ਆ। ਬਾਕੀ ਅੱਜ ਦੇ ਦਿਨ ਦਾ ਇਹ ਟੌਪ ਦਾ ਟੂਰਨਾਮੈਂਟ ਆ ਮੇਰੇ ਵੀਰੋ, ਅੱਜ ਇਸ ਕਬੱਡੀ ਕੱਪ ਤੇ ਲੱਗਣਾ ਪਤਾ ਵੀ ਕਿਹੜਾ ਜੋ ਹੈ ਕਰਮਾਂ ਵਾਲਾ ਖਿਡਾਰੀ ਕਿਹੜੇ ਜੋ ਹੈ ਬੁਲਟ ਲੈ ਕੇ ਜਾਂਦੇ ਆ ਅੱਜ ਜਿੱਤ ਕੇ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਾਰੇ ਭਰਾ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰਿਓ। ਨਵੀਂ ਅਪਡੇਟ ਲੈ ਕੇ ਮਿਲਦੇ ਆ, ਧੰਨਵਾਦ।